ਪਿਆਰੇ ਸਾਥੀਓ, ਨਮਸਕਾਰ। ਹਾਜ਼ਰ ਹਾਂ ਆਪਣੀ ਇੱਕ ਨਵੀਂ ਰਚਨਾ ਲੈ ਕੇ। ਤੇ ਸਾਥੀਓ, ਮੇਰੀ ਇਸ ਰਚਨਾ ਨੂੰ ਸੁਣੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰਦੇ ਰਿਹਾ ਕਰੋ, ਤਾਂ ਕਿ ਇਹ ਜਿਹੜੀਆਂ ਪੰਜਾਬੀ ਦੀਆਂ ਰਚਨਾਵਾਂ ਨੇ ਹੋਰ ਵੀ ਸਾਥੀਆਂ ਤੱਕ ਪਹੁੰਚਦੀਆਂ ਰਹਿਣ। ਤੇ ਸਾਥੀਓ, ਸੁਣੋ ਮੇਰੀ ਨਵੀਂ ਰਚਨਾ, ਰੂਹ ਪਿਆਸੀ ਹੈ ਤੇਰੇ ਦੀਦਾਰ ਦੀ। ਰੂਹ ਪਿਆਸੀ ਹੈ ਤੇਰੇ ਦੀਦਾਰ ਦੀ, ਬਦਲੀ ਵਰਸੇ ਆ ਕੇ ਪਿਆਰ ਦੀ, ਬਦਲੀ ਵਰਸੇ ਆ ਕੇ ਪਿਆਰ ਦੀ। ਮੁਰਝਾਏ ਚਿਹਰੇ ਦੀ ਉਦਾਸੀ ਦੱਸੇ, ਮੁਰਝਾਏ ਚਿਹਰੇ ਦੀ ਉਦਾਸੀ ਦੱਸੇ, ਉਮਰ ਕੱਟੀ ਲੰਬੀ ਅਸਾਂ ਇੰਤਜ਼ਾਰ ਦੀ, ਉਮਰ ਕੱਟੀ ਲੰਬੀ ਅਸਾਂ ਇੰਤਜ਼ਾਰ ਦੀ। ਵਿੱਚ ਹਵਾਵਾਂ ਮਹਿਕ ਘੁਲ ਰਹੀ, ਵਿੱਚ ਹਵਾਵਾਂ ਮਹਿਕ ਘੁਲ ਰਹੀ, ਹੁੰਦੀ ਇਹੋ ਤਾਂ ਨਿਸ਼ਾਨੀ ਪਿਆਰ ਦੀ, ਹੁੰਦੀ ਇਹੋ ਤਾਂ ਨਿਸ਼ਾਨੀ ਪਿਆਰ ਦੀ। ਟੁੱਟੇ ਦਿਲ ਦਾ ਹਾਲ ਅੱਖੀਂ ਵੇਖਿਆ, ਟੁੱਟੇ ਦਿਲ ਦਾ ਹਾਲ ਅੱਖੀਂ ਵੇਖਿਆ, ਨਜ਼ਰ ਆਈ ਬੇਵਫਾਈ ਯਾਰ ਦੀ। ਹਾਸੇ ਤੇਰੇ ਨੇ ਮਹਿਕਾਂ ਖਿਲਾਰਦੇ, ਹਾਸੇ ਤੇਰੇ ਨੇ ਮਹਿਕਾਂ ਖਿਲਾਰਦੇ, ਸੁਰਾਹੀ ਤੂੰ ਭਰੀ ਹੋਈ ਖੁਮਾਰ ਦੀ। ਗਮ ਦੀ ਨਦੀ 'ਚ ਡੁੱਬਿਆ ਵਿਵੇਕ, ਗਮ ਦੀ ਨਦੀ 'ਚ ਡੁੱਬਿਆ ਵਿਵੇਕ, ਕਦੇ ਮੁਹੱਬਤ ਨਾ ਕਿਸੇ ਨੂੰ ਤਾਰਦੀ, ਕਦੇ ਮੁਹੱਬਤ ਨਾ ਕਿਸੇ ਨੂੰ ਤਾਰਦੀ। ਰੂਹ ਪਿਆਸੀ ਹੈ ਤੇਰੇ ਦੀਦਾਰ ਦੀ, ਰੂਹ ਪਿਆਸੀ ਹੈ ਤੇਰੇ ਦੀਦਾਰ ਦੀ। ਸਾਥੀਓ, ਇਹ ਇੱਕ ਰਚਨਾ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਹੈ ਤੁਸੀਂ ਇਸ ਨੂੰ ਪਸੰਦ ਕਰੋਗੇ। ਮੈਂ Vivek Kot Ise Khan ਆਪ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਮੇਰੇ ਇਸ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟਸ ਕਰਕੇ ਮੇਰੀਆਂ ਰਚਨਾਵਾਂ ਬਾਰੇ ਆਪਣੇ ਕੀਮਤੀ ਵਿਚਾਰ ਮੇਰੇ ਨਾਲ ਸਾਂਝੇ ਕਰੋ। ਤੇ ਸਾਥੀਓ, ਤੁਹਾਡੇ ਸਹਿਯੋਗ ਨਾਲ ਹੀ ਇਹ ਵਿਵੇਕ ਸਾਹਿਤਕ ਸੰਸਾਰ ਚੈਨਲ ਸਾਹਿਤ ਨੂੰ ਤੇ ਮਾਂ ਬੋਲੀ ਪੰਜਾਬੀ ਨੂੰ ਅੱਗੇ ਵਧਾਉਣ ਦਾ ਯਤਨ ਕਰ ਰਿਹਾ ਹੈ ਤੇ ਉਮੀਦ ਹੈ ਤੁਹਾਡਾ ਸਾਰਿਆਂ ਦਾ ਸਹਿਯੋਗ ਮਿਲਦਾ ਰਹੇਗਾ। ਧੰਨਵਾਦ ਜੀ। ਜੈ ਪੰਜਾਬੀ ਮਾਂ।